ਖਾਲਸੇ ਦਾ ਨਿਆਰਾਪਨ ਅਖੌਤੀ ਜੋਤਾਂ ਤੋਂ ਵੀ ਖਾਲਸਾ ਨਿਵਰਤ ਰਹਿੰਦਾ ਹੈ। ਸੂਰਜ, ਅਗਨ, ਹਵਾ, ਪਾਣੀ, ਇਹਨਾਂ ਪ੍ਰਾਕ੍ਰਿਤਿਕ ਸ਼ਕਤੀਆਂ ਦਾ ਸਿੱਖ ਪੁਜਾਰੀ ਨਹੀਂ ਹੈ। ਇਹ ਤਾਂ ਆਪ ਗੁਰੂ ਦੇ ਭਾਣੇ ਦੇ ਵਿੱਚ ਚੱਲ ਰਹੀਆਂ ਹਨ। ਭੈ ਵਿੱਚ ਪਵਨ ਵਹਿ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਆਸਾ ਦੀ ਵਾਰ ਵਿੱਚ ਆਪਾਂ ਰੋਜ਼ ਇਹ ਪਾਠ ਕਰਦੇ ਹਾਂ ਕਿ ਜਿਹੜੀ ਅੱਗ ਵੀ ਹੈ, ਇਹ ਵੀ ਗੁਰੂ ਸਾਹਿਬ ਦੇ ਭੈ ਦੇ ਵਿੱਚ ਚੱਲ ਰਹੀ ਹੈ ਔਰ ਬਿਨਾਂ ਕਿਸੇ ਕੀਮਤ ਦੇ ਉਸ ਪਰਮਾਤਮਾ ਦੀ ਉਹ ਹਾਜ਼ਰੀ ਭਰ ਰਹੀ ਹੈ। ਸੋ ਗੁਰਬਾਣੀ ਅਨੁਸਾਰ ਇਹ ਚੀਜ਼ਾਂ ਪੂਜਣ ਲਾਇਕ ਨਹੀਂ ਹਨ। ਇੱਕ ਪੁਰਾਤਨ ਕਥਾ ਯਾਦ ਆ ਗਈ। ਇੱਕ ਵਾਰੀ ਸ਼੍ਰੀ ਕ੍ਰਿਸ਼ਨ ਜੀ ਬਾਲ ਅਵਸਥਾ ਦੇ ਵਿੱਚ ਆਪਣੀ ਮਾਂ ਨਾਲ ਜਿੱਦ ਕਰਦੇ ਨੇ ਕਿ ਮੈਂ ਚੰਦਰਮਾ ਲੈਣਾ ਹੈ। ਮਾਂ ਨੇ ਤਰਕੀਬ ਸੋਚੀ, ਇੱਕ ਪਰਾਤ ਦੇ ਵਿੱਚ ਪਾਣੀ ਪਾਇਆ ਔਰ ਕ੍ਰਿਸ਼ਨ ਜੀ ਦੇ ਕੋਲ ਕਰਤਾ। ਉਹਦੇ ਵਿੱਚ ਬਿੰਬ ਚੰਦਰਮਾ ਦਾ ਦਿਖ ਰਿਹਾ ਸੀ ਕਿ ਲਓ, ਇਹ ਚੰਦਰਮਾ ਤੁਸੀਂ ਲੈ ਲਓ। ਇਸੇ ਤਰ੍ਹਾਂ ਹੀ ਜਦੋਂ ਗੁਰਬਾਣੀ ਦੇ ਵਿੱਚ ਜੋਤ ਦੀ ਗੱਲ ਚੱਲਦੀ ਹੈ ਤਾਂ ਸਾਡੇ ਕਈ ਲੋਕਾਂ ਨੇ ਅਖੌਤੀ ਜੋਤ ਦਿਖਾ ਕਰਕੇ ਸਾਨੂੰ ਪਰਚਾਉਣ ਦਾ ਇਹ ਤਰੀਕਾ ਲੱਭਿਆ, ਪਰ ਨਾ ਤਾਂ ਸਿੱਖ ਬਾਲ ਅਵਸਥਾ ਵਿੱਚ ਹੈ। ਦੋ ਸੌ ਉਨਤਾਲੀ ਸਾਲ ਤਾਂ ਗੁਰੂ ਸਾਹਿਬ ਨੇ ਆਪ ਰਹਿ ਕਰਕੇ ਸਾਨੂੰ ਸਿੱਖਿਆ ਦੇਣੀ ਕੀਤੀ ਤੇ ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਵਾਸਤੇ ਹਮੇਸ਼ਾ ਵਾਸਤੇ ਚਾਨਣ ਮੁਨਾਰਾ ਨੇ। ਤੇ ਇਹੋ ਜਿਹੇ ਮੌਕੇ ਤੇ ਜੇ ਅਸੀਂ ਕਿਸੇ ਪ੍ਰਤੀਕ ਨੂੰ ਲੱਭਦੇ ਹਾਂ, ਜਦੋਂ ਕਿ ਸਿੱਖ ਕਿਸੇ ਵੀ ਪ੍ਰਤੀਕ ਦਾ ਗੁਲਾਮ ਨਹੀਂ ਹੈ, ਕੇਵਲ ਤੇ ਕੇਵਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਸ ਅਕਾਲ ਪੁਰਖ ਦਾ ਪ੍ਰਤੀਕ ਮੰਨਦਾ ਹੈ। ਔਰ ਜੋਤੀ, ਜੋਤੀ ਤੋਂ ਭਾਵ ਅਕਾਲ ਪੁਰਖ ਆਪ, ਤੇ ਜੋਤ ਤੋਂ ਭਾਵ ਇਹ ਉਹਦਾ ਸਾਰਾ ਸੰਸਾਰ ਜੋ ਉਹਨੇ ਰਚਿਆ ਹੋਇਆ ਹੈ। ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਜੋਤੀ ਮੈਂ ਜੋਤ ਰਲ ਜਾਇਆ, ਪਰਮਾਤਮਾ ਦੇ ਵਿੱਚ ਹੀ ਇਹ ਉਹਦਾ ਰਚਿਆ ਹੋਇਆ ਸਰੀਰ, ਇਹ ਸਭ ਕੁਝ ਰਲ ਜਾਂਦਾ। ਭੈ ਤੇ ਨਿਰਭਉ ਪਾਈਏ ਮਿਲ ਜੋਤੀ ਜੋਤ ਅਪਾਰ। ਉਸ ਅਕਾਲ ਪੁਰਖ ਨਾਲ, ਜੋਤੀ ਨਾਲ ਮਿਲਣ ਦੀ ਸਾਨੂੰ ਪ੍ਰੇਰਣਾ ਕੀਤੀ ਗਈ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਬੜੇ ਸੋਹਣੇ ਢੰਗ ਨਾਲ ਸਿਖਾਇਆ, ਨਾਨਕ ਏਕ ਜੋਤ ਦੋਇ ਮੂਰਤੀ ਸ਼ਬਦ ਮਿਲਾਵਾ ਹੋਏ।
ਏਕ ਜੋਤ ਦੁਈ ਮੂਰਤੀ ਸ਼ਬਦ ਮਿਲਾਵਾ ਹੋਏ। ਉਸ ਅਕਾਲ ਪੁਰਖ ਨਾਲ, ਉਸ ਜੋਤੀ ਨਾਲ ਗੁਰੂ ਦੀ ਸਿੱਖਿਆ ਹੀ ਮਿਲਾਨ ਕਰ ਸਕਦੀ ਹੈ, ਨਾ ਕਿ ਅਖੌਤੀ ਕੋਈ ਦੀਵੇ ਜਗਾ ਕਰਕੇ ਉਹਦਾ ਪ੍ਰਤੀਕ ਲੱਭ ਕੇ ਅਸੀਂ ਉਸ ਅਕਾਲ ਪੁਰਖ ਨੂੰ ਲੱਭਣਾ ਹੈ। ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ ਕਿ ਸੱਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇੱਕ ਜੋਤੀ। ਤਿੰਨਾਂ ਭਵਨਾਂ ਭਾਵ ਇਹ ਮਾਤ ਲੋਕ, ਇਹ ਆਕਾਸ਼ ਤੇ ਪਾਤਾਲ, ਇਹ ਸਾਰਿਆਂ ਵਿੱਚ ਜੋਤੀ ਪਰਮਾਤਮਾ ਇੱਕੋ ਹੀ ਹੈ ਔਰ ਇੱਕੋ ਰੂਪ ਦੇ ਵਿੱਚ ਉਹ ਹਰ ਜਗ੍ਹਾ ਪਸਰਿਆ ਹੋਇਆ ਹੈ। ਔਰ ਉਸ ਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੈਦ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹਦੇ ਸਰੂਪ ਨੂੰ ਘੱਟ ਕਰਨ ਦੇ ਤੁਲ ਹੈ ਔਰ ਇਸ ਤੋਂ ਇਲਾਵਾ ਕੁਝ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਸਾਨੂੰ ਬੜੀ ਸਖਤ ਤਾੜਨਾ ਕੀਤੀ ਕਿ ਉਹ ਅਕਾਲ ਪੁਰਖ ਸਾਰੀ ਸ੍ਰਿਸ਼ਟੀ ਦੇ ਵਿੱਚ ਰਚਿਆ ਹੋਇਆ ਹੈ। ਜਾਗਤ ਜੋਤ ਜਪੈ ਨਿਸ ਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ। ਕਹਿਣ ਲੱਗੇ ਉਸ ਇੱਕ ਤੋਂ ਬਿਨਾ ਆਪਣੇ ਮਨ ਦੇ ਵਿੱਚ ਕੋਈ ਹੋਰ ਚੀਜ਼ ਆਣ ਹੀ ਕਿਉਂ ਦੇਣਾ? ਇਹ ਸਾਰੇ ਕਿਰਿਆ ਕਰਮ ਗੁਰੂ ਸਾਹਿਬ ਨੇ ਸਾਨੂੰ ਤਿਆਗਣ ਦੀ ਪ੍ਰੇਰਣਾ ਕੀਤੀ ਹੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ। ਕਹਿਣ ਲੱਗਾ ਛੱਡ, ਕਿਹੜੀ ਜੋਤਾਂ ਦੀ ਗੱਲ ਕਰਦਾ, ਇਹ ਤੀਰਥ ਦਾਨ ਦਇਆ ਵਗੈਰਾ ਸਭ ਉਸ ਅਕਾਲ ਪੁਰਖ ਤੋਂ ਇਲਾਵਾ ਕਿਸੇ ਹੋਰ ਤੇ ਜ਼ੋਰ ਨਾ ਦੇ। ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹਿ ਨਖਾਲਸ ਜਾਣੈ। ਤੇਰੇ ਹਿਰਦੇ ਵਿੱਚ ਉਸ ਅਕਾਲ ਪੁਰਖ ਦੀ ਤੈਨੂੰ ਹੋਂਦ ਸਮਝ ਆ ਜਾਏਗੀ, ਉਹ ਜੋਤ ਜਗਣ ਲੱਗ ਪਏਗੀ ਔਰ ਫਿਰ ਉਹ ਤੂੰ ਉਸ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਏਗਾ।